ਰਿਕਾਰਡ ਪੱਧਰ ਤੋਂ ਮੂਧੇ ਮੂੰਹ ਡਿੱਗਾ ਸੋਨਾ, ਚਾਂਦੀ ਹੋਈ ਮਹਿੰਗੀ, ਜਾਣੋ ਕਿੰਨੇ ਹੋਏ ਕੀਮਤੀ ਧਾਤਾਂ ਦੇ ਭਾਅ। ਭਾਰਤ 'ਚ 24 ਕੈਰਟ, 22 ਕੈਰਟ ਅਤੇ 18 ਕੈਰਟ ਸੋਨੇ ਦੀ ਕੀਮਤ 'ਚ ਗਿਰਾਵਟ ਦੇਖਣ ਨੂੰ ਮਿਲੀ ਹੈ, ਜਦੋਂ ਕਿ ਚਾਂਦੀ ਦੀ ਕੀਮਤ ਰਿਕਾਰਡ ਉੱਚ ਪੱਧਰ ਦੇ ਕਰੀਬ ਬਣੀ ਹੋਈ ਹੈ। ਨਿਵੇਸ਼ਕਾਂ ਲਈ ਇਹ ਬਦਲਾਅ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਬੀਤੇ ਮਹੀਨੇ 'ਚ ਸੋਨੇ ਨੇ ਲਗਾਤਾਰ ਰਿਕਾਰਡ ਤੋੜੇ ਸਨ। 24 ਕੈਰਟ ਸੋਨਾ 540 ਰੁਪਏ ਸਸਤਾ ਹੋ ਕੇ 1,30,150 ਰੁਪਏ ਪ੍ਰਤੀ 10 ਗ੍ਰਾਮ ਤੇ ਦਰਜ ਹੋਇਆ ਹੈ। ਜੇਕਰ 22 ਕੈਰਟ ਸੋਨੇ ਦੀ ਗੱਲ ਕੀਤੀ ਜਾਵੇ ਤਾਂ 22 ਕੈਰਟ ਸੋਨਾ ਵੀ ਸਸਤਾ ਹੋਇਆ। ਇਸ ਦਾ 10 ਗ੍ਰਾਮ ਭਾਅ 500 ਰੁਪਏ ਡਿੱਗ ਕੇ 1,19,300 ਰੁਪਏ। 18 ਕੈਰਟ ਸੋਨੇ 'ਚ ਵੀ ਲਗਾਤਾਰ ਗਿਰਾਵਟ ਰਹੀ ਹੈ। 10 ਗ੍ਰਾਮ ਦਾ ਭਾਅ 97,610 ਰੁਪਏ ਦਰਜ ਕੀਤਾ ਗਿਆ ਹੈ। ਵਰਲਡ ਗੋਲਡ ਕਾਉਂਸਲ ਦੇ ਅਨੁਸਾਰ ਸਾਲ 2025 ਸੋਨੇ ਲਈ ਇਤਿਹਾਸਿਕ ਸਾਬਤ ਹੋਇਆ ਹੈ। ਇਸ ਸਾਲ ਸੋਨਾ 50 ਤੋਂ ਵੱਧ ਵਾਰ ਆਲ ਟਾਈਮ ਹਾਈ ਤੇ ਪਹੁੰਚਿਆ ਤੇ ਨਵੰਬਰ ਦੇ ਅਖੀਰ ਤੱਕ 60% ਤੋਂ ਜ਼ਿਆਦਾ ਰਿਟਰਨ ਦਿੱਤਾ ਹੈ। ਪਿਛਲੇ ਹਫ਼ਤੇ ਦੌਰਾਨ ਕੀਮਤਾਂ 'ਚ ਤੇਜ਼ੀ ਨਾਲ ਉਤਰਾਅ ਚੜ੍ਹਾਅ ਦੇਖਿਆ ਗਿਆ ਹੈ। 5 ਦਸੰਬਰ ਨੂੰ ਕੀਮਤਾਂ 10,300 ਰੁਪਏ ਵਧੀਆਂ, ਜਦੋਂ ਕਿ 4 ਦਸੰਬਰ ਨੂੰ 9,200 ਰੁਪਏ ਦੀ ਗਿਰਾਵਟ ਦਰਜ ਕੀਤੀ ਗਈ। ਸੋਨੇ ਦੇ ਉਲਟ 6 ਦਸੰਬਰ ਨੂੰ ਚਾਂਦੀ ਦੀਆਂ ਕੀਮਤਾਂ 'ਚ ਉਛਾਲ ਦੇਖਿਆ ਗਿਆ ਹੈ। 1 ਕਿਲੋਗ੍ਰਾਮ ਚਾਂਦੀ 3000 ਰੁਪਏ ਵੱਧ ਕੇ 1,90,000 ਰੁਪਏ ਹੋ ਗਈ ਹੈ। 100 ਗ੍ਰਾਮ ਚਾਂਦੀ ਦਾ ਭਾਅ 19,000 ਰੁਪਏ ਅਤੇ 10 ਗ੍ਰਾਮ ਦਾ ਰੇਟ 1900 ਰੁਪਏ, ਜਦੋਂ ਕਿ 1 ਗ੍ਰਾਮ ਚਾਂਦੀ 190 ਰੁਪਏ ਦੇ ਪਹੁੰਚ ਗਈ ਹੈ। ਇਸ ਹਫ਼ਤੇ ਚਾਂਦੀ ਨੇ ਸੋਨੇ ਨੂੰ ਪਿੱਛੇ ਛੱਡ ਦਿੱਤਾ ਹੈ, ਜਿੱਥੇ ਚਾਂਦੀ 'ਚ 1% ਜ਼ਿਆਦਾ ਦੀ ਤੇਜ਼ੀ, ਜਦੋਂ ਕਿ ਸੋਨੇ 'ਚ 0.41% ਦੀ ਗਿਰਾਵਟ ਦਰਜ ਹੋਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੋਨੇ ਦੇ ਵਿੱਚ ਜਿਹੜਾ ਹੈ ਗਿਰਾਵਟ ਦੇਖਣ ਨੂੰ ਮਿਲੀ ਹੈ, ਸੋਨਾ ਜਿਹੜਾ ਹੈ ਦੀਆਂ ਕੀਮਤਾਂ ਘਟੀਆਂ ਨੇ ਤੇ ਚਾਂਦੀ ਦੀ ਜੇਕਰ ਗੱਲ ਕਰੀਏ ਤਾਂ ਚਾਂਦੀ ਮਹਿੰਗੀ ਹੋਈ ਹੈ।